ਲਓ ਜੀ, ਰੂਟਾਵੇਟਰ ਲੱਗ ਗਏ ਲੱਦਣ ਆਪਾਂ ਟੈਂਪੂ ਦੇ ਵਿੱਚ, ਛੋਟੇ ਹਾਥੀ 'ਚ। ਤੇ ਅੱਜ ਆਪਾਂ ਦੇਣੇ ਆ ਬਾਈ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ ਨਵੇਂ ਰੂਟਾਵੇਟਰ ਦੇਣੇ ਆ ਬਾਈਆਂ ਨੂੰ। ਇੱਕ 8 ਫੁੱਟਾ ਦੇਣਾ, ਇੱਕ ਦੇਣਾ ਬਾਈ 9 ਫੁੱਟਾ। ਇਹ ਹੈਗਾ ਜੀ 8 ਫੁੱਟਾ ਰੱਖਿਆ ਵਿੱਚ ਆਪਾਂ, ਤੇ ਹੁਣ ਆਪਾਂ 9 ਫੁੱਟਾ ਚੱਕ ਕੇ ਇਹਦੇ ਵਿੱਚ ਰੱਖਾਂਗੇ। ਲਓ ਜੀ, ਇਹ ਆ 9 ਫੁੱਟਾ। ਇਹ 9 ਫੁੱਟ ਰੂਟਾਵੇਟਰ ਆ, 9 ਫੁੱਟ ਤੋਂ ਵੱਧ ਆ ਜੀ ਇਹ। ਇਹਦੀ ਵਰਕਿੰਗ ਹੈ 9 ਫੁੱਟ 2 ਇੰਚ ਆ ਜੀ। ਸਿੱਧਾ ਕਰ, ਸਿੱਧਾ। ਉੱਤੇ ਚੱਕ, ਉੱਤੇ, ਉਹ ਚੱਕ ਝਰੀਟ ਤੀ। ਚੱਲ ਕੋਈ ਗੱਲ ਨਹੀਂ। ਲਓ ਜੀ, ਪਹੁੰਚ ਗਏ ਨਵਾਂ ਸ਼ਹਿਰ ਤੇ ਬ੍ਰੌਡਕਾਸਟ ਤਾਂ ਲਾ ਲਿਆ ਤੇ ਹੁਣ ਉਹ ਦਰਖਤ ਨੂੰ ਗਾਹਾਂ ਘੋੜੀ ਪਾਈ ਆ ਤੇ 9 ਫੁੱਟਾ ਤੇ 8 ਫੁੱਟਾ ਦੋਹੇ ਲਾਉਣ ਲੱਗੇ ਆ। ਤੇ ਇੱਕ ਆਹ ਫੁੱਟਾ 9 ਫੁੱਟਾ ਰੱਖਿਆ ਆ, ਇਹ ਕੱਸਣੇ ਵਾਲਾ ਵਾ, ਤੇ ਇੱਕ ਆਹ 7 ਫੁੱਟਾ ਪਿਆ, ਮਸ਼ੀਨ ਪਈ ਆ, ਬ੍ਰੌਡਕਾਸਟਰ, ਪੰਪ, ਯਾਨੀ ਕਿ ਕਾਫੀ ਸਮਾਨ ਆਪਾਂ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ ਰੱਖ ਲਿਆ ਸ਼ਕਤੀਮਾਨ ਦਾ। ਕਿਸੇ ਨੇ ਵੀ ਬਾਈ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ ਹੋਇਆ ਤਾਂ ਨਵੇਂ ਸ਼ਹਿਰ ਵਾਲੀ ਡੀਲਰਸ਼ਿਪ ਤੇ ਲੈ ਸਕਦਾ, ਹੁਸ਼ਿਆਰਪੁਰ ਏਰੀਏ 'ਚ, ਕਿਸੇ ਵੀ ਏਰੀਏ ਦੇ ਵਿੱਚ। ਲਓ ਜੀ, 9 ਫੁੱਟ ਦਾ ਤੇ ਲਾ ਆਪਾਂ ਗੱਡੀ 'ਚੋਂ ਤੇ ਇਹਨੂੰ ਖੜਾਵਾਂਗੇ। ਤੇ ਹੁਣ ਰਹਿ ਗਈ 8 ਫੁੱਟੇ ਦੀ ਵਾਰੀ। ਤੇ ਬਾਈ ਜਿਹੜਾ ਆਹ ਟਰੈਕਟਰ ਆ ਜੀ ਅਰਜਨ 605, ਬਹੁਤ ਵਧੀਆ ਕੰਡੀਸ਼ਨ 'ਚ ਆ, ਸਾਫ਼ ਕੰਡੀਸ਼ਨ 'ਚ ਆ। ਤੇ 605 ਆ ਜੀ DI, ਅਰਜਨ ਨੋਵੋ ਆ DX deluxe. ਇਹ ਟਰੈਕਟਰ ਵਿਕਾਊ ਆ ਜੀ, 2018 ਮਾਡਲ ਟਰੈਕਟਰ ਆ, ਵਿਕਾਊ ਆ। ਤੇ ਬਾਕੀ ਤੁਹਾਨੂੰ ਰੂਟਾਵੇਟਰ ਲਾ ਕੇ ਫਿਰ ਇਹਦੇ ਬਾਰੇ ਦੱਸਦੇ ਆ, ਕਿਉਂਕਿ ਮੀਂਹ ਮੂੰਹ ਜਿਹਾ ਵੀ ਉੱਤੇ ਪਿਆ, ਹਜੇ ਥੋੜਾ ਧੋਣੇ ਵਾਲਾ ਵੀ ਆ। ਉੱਦਾਂ ਟਰੈਕਟਰ ਪੂਰਾ ਰੰਗ ਰੁੰਗ ਪੂਰਾ ਸਾਫ਼ ਆ ਜੀ ਟਰੈਕਟਰ ਦਾ, ਸੁਥਰਾ ਟਰੈਕਟਰ ਹੈ ਜੀ ਪੂਰਾ, 2018 ਮਾਡਲ ਹੈ ਜੀ। ਤੇ ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਆ ਜੀ, ਜਿਹਨੇ ਦੇਖਣਾ ਤਾਂ ਇਹ ਨਵੇਂ ਸ਼ਹਿਰ ਖੜਾ, ਦੇਖ ਲਿਓ ਆ ਕੇ ਜੀ। ਤੇ ਬਾਕੀ ਪਹਿਲਾਂ ਰੂਟਾਵੇਟਰ ਲਾ ਲਈਏ, ਫਿਰ ਇਹਦੇ ਬਾਰੇ ਦੱਸਦੇ ਆ ਜੀ। ਲਓ ਜੀ, ਰੂਟਾਵੇਟਰ ਤਾਂ ਲਾ ਲਏ ਸਾਰੇ, ਬਾਕੀ ਟਰੈਕਟਰ ਬਾਰੇ ਬਾਈ ਤੁਹਾਨੂੰ ਦਿੰਦੇ ਆ ਜਾਣਕਾਰੀ। mahindra ਅਰਜਨ ਜੀ ਨੋਵੋ 605 DI DX deluxe. ਤੇ ਇਹ ਹੈਗਾ ਜੀ 2018 ਮਾਡਲ ਟਰੈਕਟਰ ਆ। ਪਿਛਲੇ ਟਾਇਰ ਦੇਖ ਲਓ, MRF company ਦੇ ਆ ਜੀ। 16 9 28 ਦੇ ਮਗਰਲੇ ਟਾਇਰ ਨੇ, ਟਾਇਰ ਪੂਰੇ ਵਧੀਆ ਖੜੇ ਨੇ ਪਿੱਛੇ ਵਾਲੇ ਵੀ, ਤੇ ਮੂਹਰੇ ਵਾਲੇ ਹੈਗੇ ਆ 750 16 ਦੇ। 2018 ਮਾਡਲ ਆ ਤੇ ਟਾਇਰ ਬਹੁਤ ਸੋਹਣੇ ਖੜੇ ਨੇ ਤੇ ਟਰੈਕਟਰ ਪੂਰਾ ਸਾਫ਼ ਆ ਜੀ।
ਤੇ ਬੈਕ ਸਾਈਡ ਤੋਂ ਦੇਖ ਲਓ ਬਾਈ ਜੀ, MRF company ਦੇ ਟਾਇਰ ਨੇ ਜੀ। ਤੇ ਮੂਹਰਲਾ ਜਿਹੜਾ ਹੈਗਾ ਉਹ ਗੁੱਡਈਅਰ ਕੰਪਨੀ ਦੇ ਨੇ, 750 16 ਦੇ। ਬਾਕੀ ਇੰਜਣ ਉਂਜਣ ਗੇਅਰ ਗੂਰ ਦਾ ਬਿਲਕੁਲ ਓਕੇ ਆ, ਟਰੈਕਟਰ ਬਿਲਕੁਲ ਸਾਫ਼ ਕੰਡੀਸ਼ਨ 'ਚ ਆ। ਤੇ ਆਹ ਆਇਆ ਜੀ ਹਾਈ ਲੋ ਮੀਡੀਅਮ 3 ਸਪੀਡ 'ਚ ਆ। ਤੇ ਬਸ ਸ਼ਟਲ ਗੇਅਰ ਹੈ ਨਹੀਂਗਾ ਜੀ ਇਹਨੂੰ, ਦੂਜਾ ਹੀ ਆ। ਤੇ ਟਰੈਕਟਰ ਪੂਰਾ ਵਧੀਆ ਬਾਈ ਜੀ, ਘੈਂਟ ਆ ਨੋਵੋ। ਕਿਸੇ ਨੇ ਵੀ ਬਾਈ ਜੀ ਇਹ ਨੋਵੋ ਟਰੈਕਟਰ ਲੈਣਾ ਹੋਇਆ 2018 ਮਾਡਲ, ਤਾਂ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ ਤੇ ਨੰਬਰ ਬਾਈ ਉਹਨਾਂ ਦਾ ਵੀਡੀਓ 'ਚ ਦੇ ਦਾਂਗੇ। ਲਓ ਬਾਈ ਜੀ, ਰੂਟਾਵੇਟਰ ਲੱਦਣ ਲੱਗੇ ਹੋਏ ਆ, ਹੋਰ ਨਵੇਂ ਨਵੇਂ ਆਏ ਵੀ ਨੇ। ਤੇ ਉਹ ਰੂਟਾਵੇਟਰ ਵਾਲਾ ਸਕੰਜਾ ਜਿਹਾ ਜੀ, ਉਹ ਰੱਖਣਾ ਕੋਠੇ ਤੇ, ਉਹਦੇ ਵਿੱਚ ਰੂਟਾਵੇਟਰ ਲੱਦ ਕੇ ਆਉਂਦੇ ਨੇ। ਤੇ ਬਾਈ ਚਲਾ ਰਹੇ ਆ ਮਸ਼ੀਨ, ਤੇ ਮਸ਼ੀਨ ਦੇ ਡਰਾਈਵਰ ਤਾਂ ਬਾਈ ਇੱਥੇ ਸਾਡੇ ਸਾਰੇ ਬੰਦੇ ਬਣ ਗਏ। ਉਰੇ ਸਾਡੇ ਖੜੀ ਰਹਿੰਦੀ ਆ। ਤੇ ਜਿਹਦੀ ਮਸ਼ੀਨ ਆ ਦੀਪ ਬਾਈ, ਦੀਪ ਕਰੇਨ ਵਾਲਾ, ਉਹ ਵੀ ਨਹੀਂ ਬਾਈ ਕੋ ਕਹਿੰਦਾ, ਸਾਰਿਆਂ ਨੂੰ ਯਾਨੀ ਕਿ ਡਰਾਈਵਰ ਬਣਾ ਤਾ ਉਹਨੇ, ਸਾਡੇ ਬੰਦੇ ਜਿੰਨੇ ਵੀ ਨੇ। ਤੇ ਮਾਲ ਬਾਈ ਹੋਰ ਨਵਾਂ ਆ ਗਿਆ ਜੀ। ਤੇ ਹਜੇ ਜਿੰਨਾ ਇੱਥੇ ਦੇਖੋ ਜੀ, ਉਦਣ ਨਵਾਂ ਸਾਰਾ ਮਾਲ ਕੱਸਿਆ ਪਿਆ ਸੀਗਾ ਜੀ, ਟੋਟਲੀ ਸਾਰਾ ਸੇਲ ਹੋ ਗਿਆ। ਘੱਟੋ ਘੱਟ ਵੀ ਪਰਸੋਂ ਦੀ ਗੱਲ ਆ, ਦੇਖ ਲਓ 20 ਰੂਟਾਵੇਟਰ ਦੇ 20 ਦੇ 20 ਦੇ ਹੀ ਪਰਸੋਂ ਦੇ ਸੇਲ ਹੋ ਗਏ। ਤੇ ਬਾਕੀ ਹੁਣ ਸਾਰਾ ਮਾਲ ਨਵਾਂ ਏ, ਸਾਰਾ ਹੀ ਕੱਸਣੇ ਵਾਲਾ ਪਿਆ। ਸਾਰਿਆਂ ਤੇ ਘੋੜੀਆਂ ਲੱਗਣੇ ਵਾਲੀਆਂ, ਜਿਵੇਂ ਆਹ ਘੋੜੀਆਂ ਲੱਗੀਆਂ ਹੋਈਆਂ ਨੇ ਨਾ, ਤੇ ਸਾਰੇ ਵੀ ਰੂਟਾਵੇਟਰਾਂ ਤੇ ਜਿਹੜੀਆਂ ਘੋੜੀਆਂ ਲੱਗਣ ਵਾਲੀਆਂ ਨੇ। ਤੇ 7 ਫੁੱਟ ਵੀ ਆ ਗਏ। ਵੈਸੇ 7 ਫੁੱਟ ਇੱਕ ਦੋ ਪੀਸ ਮੰਗਾਏ ਨੇ, ਬਹੁਤ ਘੱਟ ਵਿਕਦੇ ਨੇ 7 ਰੂਟਾਵੇਟਰ, 7 ਫੁੱਟ ਰੂਟਾਵੇਟਰ। ਤੇ ਅੱਜ ਕੱਲ ਤਾਂ ਬਾਈ ਜ਼ਿਆਦਾ ਮਾਰਕੀਟ ਬਣ ਗਈ 8 ਫੁੱਟ ਰੂਟਾਵੇਟਰ ਤੋਂ। 8 ਫੁੱਟ ਰੂਟਾਵੇਟਰ ਹਰੇਕ ਬੰਦਾ ਛੋਟੇ ਤੋਂ ਛੋਟਾ ਵੀ 8 ਫੁੱਟ ਰੂਟਾਵੇਟਰ ਖਰੀਦਦਾ ਵਾ, ਕਿਉਂਕਿ ਸ਼ਕਤੀਮਾਨ ਦਾ ਵੈਸੇ ਬਾਈ 8 ਫੁੱਟਾ ਰੂਟਾਵੇਟਰ ਵੀ ਬਹੁਤ ਰੈਲਾ ਚੱਲਦਾ ਕਾਫੀ, ਮਤਲਬ ਛੋਟੀ ਪਾਵਰ ਨਾਲ ਵੀ ਜਾਣੀ ਵਧੀਆ ਚੱਲ ਜਾਂਦਾ। ਮੈਂ ਵੀ 475 ਨਾਲ ਚਲਾਉਂਦਾ ਰਿਹਾ 8 ਫੁੱਟਾ। ਤੇ ਹੁਣ ਤਾਂ ਕੰਮ 9 ਫੁੱਟੇ ਤੋਂ ਹੀ ਸ਼ੁਰੂ ਹੁੰਦਾ। ਦੇਖੋ ਸਾਰੇ ਆਪਣੇ ਕੋਲ ਆ ਵੀ 9 ਫੁੱਟ ਪਿਆ, ਉਹ ਵੀ 9 ਫੁੱਟ ਪਿਆ, ਆ ਵੀ 9 ਫੁੱਟ, ਯਾਨੀ ਜ਼ਿਆਦਾਤਰ 9 ਫੁੱਟੇ ਮੰਗਾਏ ਨੇ, 8 ਫੁੱਟ ਮੰਗਾਏ ਨੇ ਤੇ 7 ਫੁੱਟ ਤਾਂ ਬਹੁਤ ਘੱਟ ਮੰਗਾਏ ਨੇ, ਇੱਕ ਦੋ ਕੁ ਪੀਸ ਹੀ ਮੰਗਾਏ ਨੇ ਜੀ। ਉਹ ਪੀਸ ਜਿਹੜੇ ਉਹ 7 ਫੁੱਟੇ ਦੇ ਮੰਗਾਏ ਨੇ ਜੀ। ਤੇ ਬਾਕੀ ਉਹ ਪਰੇ ਗੱਡੀ 'ਚ ਲੱਦ ਕੇ ਰੱਖਤੇ। ਜਿਹੜੇ ਰੋਪੜ ਵਾਲੀ ਸਾਈਡ ਰੂਟਾਵੇਟਰ ਜਾਣੇ ਨੇ, ਉੱਧਰ ਦੋ ਸੇਲ ਹੋਏ ਨੇ, ਉੱਧਰ ਰੋਪੜ ਵਾਲੀ ਸਾਈਡ, ਹੁਸ਼ਿਆਰਪੁਰ ਵਾਲੀ ਸਾਈਡ। ਤੇ ਹੁਸ਼ਿਆਰਪੁਰ ਉੱਧਰ 7 ਫੁੱਟ ਜ਼ਿਆਦਾ ਲੱਗਦਾ ਵਾ। ਜਿਵੇਂ ਹੁਸ਼ਿਆਰਪੁਰ ਵਾਲੀ ਸਾਈਡ 7 ਫੁੱਟ ਤਾਂ ਜ਼ਿਆਦਾ ਲੱਗਦਾ ਵਾ ਜੀ, ਉੱਧਰ ਸਫੈਦਾ ਹੁੰਦਾ ਜ਼ਿਆਦਾ, ਸਫੈਦੇ ਦੇ ਉਸ ਹਿਸਾਬ ਨਾਲ ਸਫੈਦਾ ਬੀਜਣ ਦਾ 7 ਫੁੱਟੇ ਜ਼ਿਆਦਾ ਵਿਕਦੇ ਨੇ। ਤੇ ਰੋਪੜ ਵਾਲੀ ਸਾਈਡ ਜ਼ਿਆਦਾ 7 ਫੁੱਟ ਲੱਗਦਾ ਉੱਧਰ, ਯਾਨੀ ਕਿ ਜ਼ਿਆਦਾ ਪਪੂਲਰ ਬਹੁਤ ਖੇਤੀ ਹੁੰਦੀ ਆ ਰੋਪੜ ਵਾਲੀ ਸਾਈਡ, ਤੇ ਪਪੂਲਰ ਕਰਕੇ ਉੱਧਰ 7 ਫੁੱਟ ਜ਼ਿਆਦਾ ਵਿਕਦਾ ਰੋਪੜ ਵਾਲੀ ਸਾਈਡ ਜੀ। ਤੇ ਬਾਈ ਲੈਂਡ ਫੋਰਸ ਦੇ ਰੂਟਾਵੇਟਰ 7 ਫੁੱਟੇ ਬਾਰੇ ਬਹੁਤ ਵੀਰਾਂ ਦੇ ਫੋਨ ਆਏ ਸੀਗੇ, ਤੇ ਬਾਈ ਕਹਿੰਦੇ ਤੁਸੀਂ ਜਾਣਕਾਰੀ ਪ੍ਰੋਪਰ ਨਹੀਂ ਦਿੱਤੀ ਹੈਗੀ, ਤੇ ਪ੍ਰੋਪਰ ਜਾਣਕਾਰੀ ਬਾਈ ਤੁਹਾਨੂੰ ਦੇ ਦਿੰਨੇ ਅੱਜ ਲੈਂਡ ਫੋਰਸ ਦੀ। ਬਾਈ ਜੀ, ਇਹ ਜਿਹੜਾ ਰੂਟਾਵੇਟਰ ਆ, ਇਹਦਾ ਮਾਡਲ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾਂ ਤਾਂ ਮਾਡਲ ਦੀ ਗੱਲ ਕਰ ਲੈਂਦੇ ਆ। ਮਾਡਲ ਆ ਦੇਖੋ ਲਿਖਿਆ ਹੋਇਆ 2017, 2017 ਮਾਡਲ ਰੂਟਾਵੇਟਰ ਆ। ਤੇ ਬਾਈ ਜੇ ਰੰਗ ਦੀ ਗੱਲ ਕਰੀਏ, ਰੰਗ ਤੁਹਾਡੇ ਸਾਹਮਣੇ ਸਾਰਿਆਂ ਨੂੰ ਦਿਖਦਾ ਹੀ ਆ ਬਾਈ। ਰੰਗ ਥੋੜਾ ਜਿਹਾ ਇੰਨੀ ਕੰਡੀਸ਼ਨ ਵਧੀਆ ਨਹੀਂ ਹੈਗੀ ਰੰਗ ਦੀ, ਜਾਣੀ ਰੂਟਾਵੇਟਰ ਮਜ਼ਬੂਤ ਆ, ਲੋਹਾ ਵਧੀਆ ਵਾ, ਤੇ ਜਾਣੀ ਕਿ ਰੰਗ ਦੀ ਕੰਡੀਸ਼ਨ ਇੰਨੀ ਖਾਸ ਵਧੀਆ ਨਹੀਂ ਹੈਗੀ ਲੈਂਡ ਫੋਰਸ ਦੇ ਰੂਟਾਵੇਟਰ ਦੀ 7 ਫੁੱਟ ਦੀ। ਬਾਕੀ ਹੁਣ ਤੁਹਾਨੂੰ ਇਹਦੀ ਗੱਲ ਕਰੀਏ ਅੰਦਰੋਂ ਜਿਹੜੀ ਇਹਦੀ ਕੀ ਕੰਡੀਸ਼ਨ ਆ, ਅੰਦਰੋਂ ਕੰਡੀਸ਼ਨ ਦੱਸ ਦਿੰਨੇ ਆ। ਬਲੇਡ ਬਾਈ ਇਹਦੇ ਨਵੇਂ ਨੇ, ਬਿਲਕੁਲ ਨਵੇਂ ਬਲੇਡ ਪਾਏ ਨੇ ਜੀ, ਸਾਰੇ ਬਲੇਡ ਨਵੇਂ ਪਾਏ ਨੇ। ਤੇ ਇੱਧਰ ਸਾਈਡ ਤੋਂ, ਸਾਈਡ ਦੇ ਵਿੱਚ ਜਿੰਨੇ ਵੀ ਬਾਈ ਗਰਾਰੀਆਂ ਸੀ ਸਾਰੀਆਂ ਨਵੀਆਂ ਪੈ ਗਈਆਂ, ਸੀਲ ਨਵੀਂ ਪੈ ਗਈ, ਗਰਾਰੀਆਂ ਤਿੰਨੇ ਨਵੀਆਂ ਪੈ ਗਈਆਂ, ਸਾਰੇ ਬੈਰਿੰਗ ਬੂਰਿੰਗ ਨਵੇਂ ਪੈ ਗਏ, ਉਹ ਸਿਰੇ ਤੱਕ ਬੈਰਿੰਗ ਨਵੇਂ ਪਏ ਨੇ। ਮਤਲਬ ਸਾਰਾ ਕੁਝ ਗਰਾਰੀਆਂ ਗਰੂਰੀਆਂ ਐਨ ਬਿਲਕੁਲ ਨਵੀਆਂ ਪਈਆਂ ਨੇ। ਰੂਟਾਵੇਟਰ ਤਕਰੀਬਨ ਨਵਾਂ ਬਣ ਗਿਆ ਜੀ ਇਹ ਸਾਰਾ। ਆਹ ਦੇਖੋ, ਨਟ ਨੁਟ ਵੀ ਕਾਫੀ ਨਵੇਂ ਪਏ ਨੇ। ਤਕਰੀਬਨ ਰੂਟਾਵੇਟਰ ਇਹ ਸਾਰਾ ਨਵਿਆਂ ਨਾਲ ਦਾ ਹੀ ਬਣ ਗਿਆ, ਪਰ ਰੰਗ ਖਰਾਬ ਆ ਥੋੜਾ ਜਿਹਾ। ਜਿਹਨੇ ਬਾਈ ਘੱਟ ਰੇਟ ਦੇ ਵਿੱਚ ਸਾਰਨਾ ਵਾ ਤਾਂ ਉਹਨਾਂ ਵਾਸਤੇ ਬਹੁਤ ਵਧੀਆ, ਤੇ ਬਿਲਕੁਲ ਬਾਈ ਘੈਂਟ ਚੱਲੂਗਾ, ਪੂਰਾ ਵਧੀਆ ਚੱਲੂਗਾ, ਬਿਲਕੁਲ ਨਵਿਆਂ ਨਾਲ ਦਾ ਰੂਟਾਵੇਟਰ ਆ ਇਹ। ਹੁਣ ਤਾਂ ਗਰਾਰੀ ਨਵੀਂ, ਬਲੇਡ ਨਵੀਂ, ਸਾਰਾ ਕੁਝ ਨਵਾਂ, ਬਸ ਇੱਕ ਰੰਗ ਦਾ ਥੋੜੀ ਜਿਹੀ ਕਸਰ ਰਹਿ ਗਈ। ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਦੱਸ ਦਿਓ। ਲੈਂਡ ਫੋਰਸ ਦਾ ਰੂਟਾਵੇਟਰ ਆ ਜੀ, 7 ਫੁੱਟਾ ਰੂਟਾਵੇਟਰ ਆ ਜੀ। ਤੇ ਬਾਕੀ ਚੱਲਦਾ ਬਹੁਤ ਵਧੀਆ, ਚਲਾ ਕੇ ਦੇਖਿਆ, ਪੂਰਾ ਓਕੇ ਕੰਡੀਸ਼ਨ ਚ ਆ ਜੀ। ਕਿਸੇ ਨੇ ਵੀ ਲੈਣਾ ਹੈ 7 ਫੁੱਟਾ। ਬਾਕੀ ਪੱਤੀਆਂ ਦੀ ਗੱਲ ਕਰੀਏ, ਬਲੇਡ ਇਹਦੇ, ਬਲੇਡਾਂ ਦੀ ਗਿਣਤੀ ਹੈਗੀ ਹੈ ਮੇਰੇ ਹਿਸਾਬ ਨਾਲ 54 ਹੋਣਗੇ, ਗਿਣ ਕੇ ਦੇਖ ਲੈਂਦੇ ਆ ਜੀ। 1, 2, 3, 4, 5, 6, 7, 8, ਆਟੋ ਸ਼ੀਕ 48, 48 ਤੇ 3 51, 51 ਤੇ 3 54, 54 ਬਲੇਡ ਆ ਜੀ। ਟੋਟਲ 54 ਬਲੇਡ ਨੇ ਜੀ ਰੂਟਾਵੇਟਰ ਨੂੰ 7 ਫੁੱਟੇ ਨੂੰ, ਤੇ ਪੂਰੇ ਨਵੇਂ ਬਲੇਡ ਪਾਏ ਨੇ ਜੀ। ਕਿਸੇ ਨੇ ਵੀ ਲੈਣਾ ਹੋਇਆ 7 ਫੁੱਟਾ ਬਾਈ ਜੀ, ਸੰਪਰਕ ਕਰ ਲਿਓ। ਇਹਦਾ ਰੇਟ ਦੱਸ ਦਿੰਨੇ ਆ ਬਾਈ ਆਪਾਂ, ਰੇਟ ਦੱਸਾਂਗੇ ਵੀ ਲਾਸਟ ਕਿੱਥੇ ਤੱਕ ਦੇਣਾ, ਲਾਸਟ ਰੇਟ ਦੱਸਾਂਗੇ ਵੀ ਕਿੱਥੇ ਤੱਕ ਦੇਣਾ ਬਾਈ ਜੀ ਇਹ। ਇਹ ਬਾਈ ਜੀ ਸਾਡਾ ਜਿਹੜਾ ਖਰਚਾ ਆ ਗਿਆ ਸੀਗਾ ਤੇ, ਨਹੀਂ ਤਾਂ ਇਹ ਜਾਇਜ਼ ਕੱਟਿਆ ਸੀਗਾ। ਤੇ ਗਰਾਰੀਆਂ ਗਰੂਰੀਆਂ ਸਾਰੀਆਂ ਟੁੱਟੀਆਂ ਹੋਈਆਂ ਸੀਗੀਆਂ, ਸਾਰਾ ਕੁਝ ਨਵਾਂ ਪਿਆ, ਬਲੇਡ ਅਸੀਂ ਨਵੇਂ ਪਾਏ ਆ ਇਹਦੇ ਵਿੱਚ, ਤਾਂ ਕਰਕੇ ਥੋੜਾ ਜਿਹਾ ਹੁਣ ਇਹ ਹੋ ਗਿਆ ਮਹਿੰਗਾ। ਇਹ ਲਾਸਟ ਇਹ 58,000 ਦਾ ਲਾਸਟ ਦੇਣਾ ਜੀ, ਇਹ ਲੈਂਡ ਫੋਰਸ ਦਾ 58,000 ਦਾ ਲਾਸਟ ਦੇਣਾ, ਕਿਉਂਕਿ ਇਹਦੇ ਬਲੇਡ ਵੀ ਬਾਈ ਅਸੀਂ ਨਵੇਂ ਪਾਏ ਨੇ। ਇਧਰੋਂ ਆ ਘੱਟੋ ਘੱਟ ਵੀ 7-8 ਹਜ਼ਾਰ ਦੀਆਂ ਗਰਾਰੀਆਂ ਜਿਹੜੀਆਂ ਨਵੀਆਂ ਪਈਆਂ ਨੇ, ਬੈਰਿੰਗ, ਸੀਲ, ਸਾਰਾ ਕੁਝ ਬਾਈ ਕਾਫੀ ਖਰਚਾ ਆ ਗਿਆ। ਤੇ 58,000 ਦਾ ਬਾਈ ਲਾਸਟ ਦੇਣਾ ਇਹ। ਕਿਸੇ ਨੇ ਵੀ ਲੈਣਾ ਹੈ ਬਾਈ ਜੀ, ਕਰ ਲਿਓ ਸੰਪਰਕ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਕਿਸੇ ਅਗਲੇ ਟੌਪਿਕ ਤੇ। ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।